ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਬਾਬਿਓ ਆਪਾਂ ਅੱਜ ਕਿੱਥੇ ਚੱਲੇ ਆ ਬਾਬਿਓ?
ਚੱਲੇ ਆਂ ਜੀ ਫੱਲੇਵਾਲ ਟਰਾਲੀ ਖਿੱਚ ਮੁਕਾਬਲੇ ਤੇ ਜੀ।
ਅੱਜ ਬਾਈ ਲੇਟ ਬਹੁਤ ਕਰਾਤਾ। ਆਹ ਕੀ ਆ ਬਾਈ?
ਬਾਬਿਓ, ਕੀ ਹਾਲ ਚਾਲ ਨੇ?
ਆਹ ਕੀ ਆ ਗੋਦੀ 'ਚ?
ਇਹ ਟਰਾਫੀ ਹੈ।
ਕਿਹਨੂੰ ਦੇਣੀ ਆ ਬਾਈ?
ਇਹ ਦੇਣੀ ਹੈ ਜੀ ਜੱਗੇ ਨੂੰ।
ਠੀਕ ਆ।
ਜੱਗੇ ਦਾ ਸਨਮਾਨ ਕਰਨਾ ਜੀ ਅੱਜ।
ਹਾਂ, ਹੁਣ ਜਿਹਨੂੰ ਆਪਾਂ ਦੇਣੀ ਆ, ਮੈਂ ਟਰਾਫੀ ਦੇਖ ਕੇ ਆਇਆ। ਹਾਂ। ਰਮਨੇ ਤੋਂ ਉੱਚੀ ਆ, ਮਿਲਖੇ ਤੋਂ।
ਬਸ ਠੀਕ।
ਹਾਂ, ਤੇ ਹੁਣ ਬਾਬਿਓ ਆਪਾਂ ਜਾਣਾ, ਦਿਖਾਉਂਦੇ ਆ ਤੁਹਾਨੂੰ। ਤੇ ਹੁਣ ਇਹ ਤਾਂ ਬਾਬਿਓ ਆਪਾਂ ਛੋਟੀ ਲਿਆਏ ਐਤਕੀ। ਗਾਹਾਂ ਨੂੰ ਤੁਹਾਨੂੰ
ਟਰੋਫੀ ਨਾਲ 2100 ਨਗਦ ਰਾਸ਼ੀ ਨਾਲ ਸਨਮਾਨ ਕਰਨਾ।
ਹਾਂ, 2100 ਨਗਦ ਰਾਸ਼ੀ। ਤੇ ਅੱਜ ਆਪਾਂ ਹੋ ਗਏ ਲੇਟ, ਇੱਕ ਬੰਦਾ ਆਪਣਾ ਤੁਰਿਆ ਆਉਂਦਾ, ਖਾਸਾ ਲੇਟ ਹੋ ਗਏ। ਤਿੰਨ ਸਿਲੰਡਰ ਚੱਲ ਗਏ, ਚਾਰ ਚੱਲਣੇ ਆ। ਤੇ ਆਪਾਂ ਤਾਂ ਆਪਣੇ ਟਰੈਕਟਰ ਹੀ ਦਿਖਾਉਣੇ ਆ ਚੈਨੀ ਵਾਲੇ ਤੁਹਾਨੂੰ, ਜਿਹੜੀ ਮੇਨ ਗੱਲ ਆ ਦਿਖਾਉਂਦੇ ਆ ਜਾ ਕੇ। ਕਿੰਨਵੀਂ ਆ?
ਕੀ?
10ਵੀਂ ਢਾਈ ਆ ਕਿ 13ਵੀਂ?
ਕਿਹਦੀ? ਚੈਨੀ?
ਚੈਨੀ ਵਾਲੇ ਦੀ।
10ਵੀਂ।
ਇੱਕ ਖਨੀ 10ਵੀਂ ਆ, ਇੱਕ ਖਨੀ 13ਵੀਂ ਆ। ਬਾਕੀ ਮਿਲਦੇ ਆ ਤੁਹਾਨੂੰ ਜਾ ਕੇ। ਚੱਕ ਬਈ, 6055।
ਉਹੀ ਆ ਜਿਹੜਾ ਭਾਜਾ ਕਰਿਆ ਸੀ।
ਚੱਕ ਪਾਤਾ ਗੇਅਰ, ਟੱਪਣ ਲੱਗ ਗਿਆ। ਬਾਈ ਟਰਾਲੀ ਇਹ ਤਾਂ ਮੈਨੂੰ ਲੱਗਦਾ ਸਿੱਧੀ ਮਲੌਦ ਜਾਊ ਜਾਂ ਪਟਿਆਲੇ ਜਾਊ।
ਕਬਾੜੀਆਂ ਨੂੰ ਜਾਣੀ ਆ ਤਾਂ।
ਜਾਂ ਜਾ ਕੇ ਕੂਕਿਆਂ ਦੇ ਮੋਤੀਪੁਰ।
ਇਹਦਾ ਟਾਈਮ ਆ ਜੀ 1 ਮਿੰਟ 56 ਸੈਕਿੰਡ,
ਬਹੁਤ ਸੋਹਣਾ ਚੱਲਿਆ।
ਬਹੁਤ ਘੈਂਟ ਚੱਲਿਆ ਬਾਬੇ ਫਾਰਮ ਟਰੈਕ।
ਗੇਅਰ ਹੀ ਨਹੀਂ ਛੋਟਾ ਦਿੰਦਾ। ਪੂਰੇ ਟਾਈਮ ਤੇ ਕੰਮ ਹੋਇਆ।
ਰਾਜੂ ਆ ਮੇਰੇ ਵੀਰੋ, ਰਾਜੂ ਆ ਦੇਖੋ, ਚੱਲਿਆ ਕਹਿੰਦੇ ਪ੍ਰੀਤ ਸ੍ਰੀ ਫਤਿਹਗੜ੍ਹ ਸਾਹਿਬ ਹਲਕਾ ਦੇ ਵਿੱਚ ਹੋਇਆ ਦੌੜਦਾ। ਆ ਦੇਖੋ ਗੱਡੀ ਖੜੀ ਆ, ਗੱਡੀ ਕਹਿੰਦੇ ਪੂਰੀ ਖੜੀ ਆ। ਰਾਜੂ ਆ ਖਿੱਚੋ ਰਾਜੂ ਆ, ਖਿੱਚਣਾ ਪੈਣਾ, ਖਿੱਚਣਾ ਪੈਣਾ। ਔਰ ਟਰਾਲੀ 12:40 ਦਾ ਟਾਈਮ ਹੈ, 2:12:40 ਦਾ ਟਾਈਮ ਆ।
ਗੇਅਰ ਹੀ ਨਹੀਂ ਛੋਟਾ ਦਿੰਦਾ।
ਰੋਸ਼ਨ ਲਾਗੇ ਪਾਣੀ ਆਉਣਾ। ਰਾਜੂ ਆ ਮੇਰੇ ਵੀਰੋ, ਰਾਜੂ ਆ ਦੇਖੋ, ਚੱਲਿਆ ਕਹਿੰਦੇ ਪ੍ਰੀਤ ਸ੍ਰੀ ਫਤਿਹਗੜ੍ਹ ਸਾਹਿਬ ਹਲਕਾ ਦੇ ਵਿੱਚ ਹੋਇਆ ਦੌੜਦਾ। ਆ ਦੇਖੋ ਗੱਡੀ ਖੜੀ ਆ, ਗੱਡੀ ਕਹਿੰਦੇ ਪੂਰੀ ਖੜੀ ਆ। ਰਾਜੂ ਆ ਖਿੱਚੋ ਰਾਜੂ ਆ, ਖਿੱਚਣਾ ਪੈਣਾ, ਖਿੱਚਣਾ ਪੈਣਾ। ਔਰ ਟਰਾਲੀ
ਗੇਅਰ
21 ਸਾਲਾਂ ਦੇ ਜੱਟ ਨੂੰ ਵਾਰੀ ਵਾਰੀ ਕਹਿੰਦੀ ਦੁਨੀਆ, ਆਓ ਵਾਰੀ ਵਾਰੀ ਕਹਿੰਦੀ ਦੁਨੀਆ। ਤੇ ਫਿਰ ਉੱਧਰੋਂ ਲੇਕਿਨ ਖਿਡਾਰੀ ਕਰਕੇ
ਓਏ ਤੋੜਦਾ ਟਾਇਰ ਇਹਦਾ।
ਜਿਹੜੇ ਹੁਣ ਧੰਨਵਾਦ ਕਰਦੇ ਆ। ਆਹ ਟਰੈਕਟਰ ਕਹਿੰਦੇ ਉਹ ਮਾਜਰੀ ਪਿੰਡ ਦਾ, ਉਹ ਮਾਜਰੀ ਪਿੰਡ ਦਾ ਟਰੈਕਟਰ ਨਰਮੇਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਜਦੋਂ ਵੀ ਉਧਰ ਨੂੰ ਜਾਓਗੇ।
ਪਹਿਲੇ ਹੀ ਬੜਾ ਵੱਡਾ ਤੋੜ ਦਿੱਤਾ।
ਮਾਜਰੀ ਵਾਲਿਆਂ ਦਾ ਕਹਿੰਦੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਲੱਗਿਆ ਹੋਇਆ ਪੂਰਾ ਜ਼ੋਰ ਤੇ ਖੇਡ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਗਈ।
ਨਹੀਂ, ਨਹੀਂ, ਪਹਿਲੇ ਵਾਲੇ ਤਾਂ ਲਾਈ ਬੈਠੇ ਆ।
ਇਹ ਵੀ ਰੈਡੀ ਰਵੇ, ਹੁਣ ਇਹ ਵੀ ਰੈਡੀ ਰਵੇ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ।
ਤਾਂ ਕੋਈ ਰੌਲਾ ਹੀ ਨਹੀਂ। ਬਾਂਤੇ ਬੋਹੇ ਦਾ ਟਰੈਕਟਰ ਚੱਲਦਾ ਵੀਰੇ, ਸੋਨਾਲੀਕਾ 750।
ਗੇਮ ਦਾ ਸਵਾਦ ਵੀ 42 ਵੀ ਹੀ ਹੋਊਗਾ ਵਾ।
ਹਾਂ।
ਮੰਨਦਾ ਗੱਲ।
ਹਾਂ, ਬਾਜ ਨਹੀਂ ਕਰਦਾ।
ਰੋਬੋ ਵੀ, ਰੋਬੋ ਵੀ।
ਉੱਥੇ ਇੱਕ ਬੰਦਾ ਆਲ ਦੇ ਨਾਲ। ਗੇਰ ਹੀ ਕੱਢ ਲਿਆ ਪਤੰਦਰ ਨੇ। ਹਾਂਜੀ ਬਾਬਿਓ, ਆਹ ਸਨਮਾਨ ਕਰਨਾ ਬਾਈ ਜੱਗੇ ਦਾ, ਦਿਖਾਈ ਮੱਦੀ। ਆਹ ਟਰੋਫੀ ਦੇਣੀ ਆ ਬਾਈ ਆਪਾਂ, ਨਾਲ 2100 ਰੁਪਈਆ। Radar 302 and ਰੰਗੀ 855 ਗਰੁੱਪ। ਹਾਂਜੀ ਬਾਬਿਓ, ਆਉਣ ਲੱਗਾ ਜੀ ਰੱਲੇ ਵਾਲਾ ਅਰਜਨ। ਬਹੁਤ ਸੋਹਣਾ ਚੱਲਦਾ ਟਰੈਕਟਰ ਬਾਬਿਓ, ਦਿਖਾਉਂਦੇ ਆ ਤੁਹਾਨੂੰ ਕੀ ਬਣਦਾ। ਚੱਲੂ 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 ਵੀਰੇ, ਸਭ ਦੇ ਚੱਲਣਾ ਆਪਾਂ ਤਾਂ ਕਹਿੰਦੇ ਆ। ਬਹੁਤ ਸੋਹਣਾ ਚੱਲਦਾ ਬਾਬੇ ਟਰੈਕਟਰ, ਦਿਖਾਉਂਦੇ ਆ ਤੁਹਾਨੂੰ। ਰੱਲੇ ਵਾਲਾ ਅਰਜਨ ਆ ਬਾਬਿਓ, ਤੇਜ਼ ਤਾਂ ਬਹੁਤ ਆ। 2 ਮਿੰਟ ਦੇ ਨੇੜੇ ਲਾਊ।
ਕਿੰਨਾ ਹੋ ਗਿਆ?
1:30 ਹੋ ਗਏ।
35। ਤੋੜ ਤੋੜ ਦਾ ਟਾਈਮ ਨਹੀਂ ਤੋੜ।
ਲੱਗਦਾ ਮੈਨੂੰ ਤੋੜੂ ਟਾਈਮ। ਤੋੜ ਗਿਆ, ਤੋੜ ਗਿਆ।
ਦੂਏ ਤੇ ਆ ਗਿਆ? ਨਹੀਂ, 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 ਪਹਿਲੇ ਤੇ ਨਹੀਂ। ਚੁੱਪ ਓਏ, ਟਾਈਮ ਸੁਣ ਲੈਣ। ਦੂਜੇ ਤੇ ਆ ਗਿਆ ਬਾਬੇ ਰੱਲੇ ਵਾਲਾ ਅਰਜਨ। ਉਹ ਇਹਦੀ ਕਿਸਮਤ ਢਿੱਲੀ ਆ ਵਿਚਾਰੇ ਦੀ, ਦੂਜੇ ਤੀਜੇ ਤੇ ਰਹਿੰਦਾ ਇਹ। ਚੁੱਪ ਓਏ। 1:20 ਹੋ ਗਏ ਤੂੰ। 1:32 ਹੋਏ ਨੇ ਹਜੇ। 1:40, 1:40 ਹੋਏ ਨੇ। 1:41, 42, 43, 44। ਦੂਜੇ ਦੇ ਹੋ ਗਏ।
1 ਮਿੰਟ 45 ਸੈਕਿੰਡ।
1 ਸੈਕਿੰਡ ਤੇ ਰਹਿ ਗਿਆ ਯਾਰ।
Radar group 302, ਰੰਗੀ 855 ਗਰੁੱਪ। ਤਰਨੀ ਰੰਗੀ ਆ, ਅਰਸ ਸਰਪੰਚ ਆ, ਬੰਟੀ ਨੰਗਲ, ਇੰਦੂ ਨੰਗਲ, ਗੁਰਵੀਰ ਵਿਰਕ, ਅਰਸੀ ਰੰਗੀ ਤੇ ਜੋਤ ਕੈਨੇਡਾ, ਜੱਗੇ ਖੁਰਦ ਤੇ ਵੱਡਾ ਮਾਣ ਕਰਦੇ ਨੇ 2100 ਤੇ ਨਾਲ ਇੱਕ ਕੱਪ। ਇਹ ਵੀਰ ਰਡਾਰ ਗਰੁੱਪ ਵਾਲੇ, ਰੰਗੀ ਗਰੁੱਪ ਵਾਲੇ ਤਾਂ ਮਾਣ ਕਰਦੇ ਨੇ, ਜੱਗੇ ਤੇ ਜ਼ਿਮੀਂਦਾਰ ਢਾਬੇ ਵਾਲੇ ਮਾਣ ਕਰਦੇ ਨੇ। ਮੇਰੇ ਮਿੱਤਰੋ, ਮਾਨ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ ਹੋਏ। ਅੱਜ ਥੱਲੇ ਗੱਡੀਆਂ, ਕਦੇ ਸੀਗੇ ਰਕਸ਼ੇ, ਗੱਲਾਂ ਵੱਖਰੀਆਂ ਨੇ। ਇਹ ਰਡਾਰ ਗਰੁੱਪ ਵਾਲਿਆਂ ਦੀ ਗੱਲ ਆ ਮੇਰੇ ਵੀਰੋ।